ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਸੱਜਰ ਤੇ ਵਿੱਚ ਹੈਗੇ ਇੱਕ ਤੋਕੜ ਵੈੜ ਤੇ ਇੱਕ ਤੋਕੜ ਗੱਭਣ ਝੋਟੀ, ਕਈ ਨਗ ਦਿਖਾਵਾਂਗੇ, ਸੇਲ ਆ ਤੇ ਡਿਟੇਲ ਆਪਾਂ ਇਕੱਲੇ ਇਕੱਲੇ ਬਾਰੇ ਲੈ ਕੇ ਜਾਵਾਂਗੇ। ਵੀਡੀਓ ਥੋੜੀ ਲੰਬੀ ਹੋ ਸਕਦੀ ਹੈ, ਨਗ ਵਾਵਾਂਗੇ, ਮੋਟੀ ਮੋਟੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਸੋ ਵਪਾਰ ਦਾ ਕੰਮ, ਡਿਟੇਲ ਵੀਰ ਤੋਂ ਪੁੱਛ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਬਹਾਦਰ ਸਿੰਘ ਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਜੀ ਆਪਣਾ?
ਹਾਂਜੀ ਹਾਂਜੀ। ਨੜਿਨਵੇਂ ਇੱਕ ਅੜਤਾਲੀ ਜੀ ਦਸ ਇੱਕ ਸਤਾਨਵੇਂ ਜੀ।
ਨੜਿਨਵੇਂ ਇੱਕ ਅੜਤਾਲੀ ਦਸ ਇੱਕ।
ਦਸ ਇੱਕ ਸਤਾਨਵੇਂ ਜੀ।
ਅੱਜ ਆਪਾਂ ਕਵਰ ਕਰਦੇ ਹਾਂ ਵੀਡੀਓ ਬਾਈ ਤਰੀਕ ਨੂੰ।
ਹਾਂਜੀ ਹਾਂਜੀ।
ਆਪਣੇ ਕੋਲ ਰੱਬ ਦੀ ਕਿਰਪਾ ਮੇਰੇ ਹਿਸਾਬ ਨਾਲ ਹੈਗਾ ਅਠਾਰਾਂ ਵੀਹ ਨਗ ਲੱਗਦਾ।
ਹਾਂਜੀ ਹਾਂ ਬਾਈ, ਰਾਮਦਾਰੀ ਨਾਲ ਹੀ ਹੁੰਦੇ ਜੀ ਆਪਣੇ ਕੋਲੇ ਪੰਦਰਾਂ ਤੋਂ ਵੀਹ ਨਗ ਅੱਠੋਂ ਪਹਿਰ ਦੇ ਹੁੰਦੇ ਜੀ।
ਠੀਕ ਹੈ, ਜਦੋਂ ਆਪਾਂ ਗੁਰਦੁਆਰਾ ਆਪਣਾ ਖੇੜੀ ਖੁੱਡੀ ਤੋਂ ਆਉਂਦੇ ਹੈਗੇ, ਸਿੱਧੀ ਸੜਕ ਕ੍ਰਾਸ ਕਰਕੇ ਪਿੰਡ 'ਚ ਵੜਨ ਸਾਰ ਪਹਿਲਾ ਨੌਰਾ ਆਪਣਾ ਮਾਝੇ ਦਾ ਧੌਲਾ ਪੁੱਛ ਲੈਣਾ।
ਸੋ ਹਾਂ, ਖੁੱਡੀ ਤੋਂ ਆਉਣਾ ਜੀ ਜਦੋਂ। ਹਾਂਜੀ ਹਾਂਜੀ। ਪਹਿਲਾ ਨੌਰਾ ਆਪਣਾ ਆਉਂਦਾ ਜੀ। ਹਾਂਜੀ ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਦੁਬਾਰਾ ਬੋਲਿਓ।
ਨੜਿਨਵੇਂ ਇੱਕ ਅੜਤਾਲੀ ਜੀ ਦਸ ਇੱਕ ਸਤਾਨਵੇਂ ਜੀ।
ਪਹਿਲਾ ਨੰਬਰ ਜਿਹੜੀ ਬੱਚੀ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਪਹਿਲਾ ਸੂਆ ਸੂੰਦੀ ਹੈ ਬਾਈ ਜੀ, ਮੂੰਹੋਂ ਦੋਂਦੀ ਹੈ ਜੀ।
ਮੂੰਹੋਂ ਦੋਂਦੀ, ਪਲੂਣ, ਪਹਿਲਾ ਸੂਆ।
ਹਾਂਜੀ ਹਾਂਜੀ ਹਾਂਜੀ। ਠੰਡੀ ਸੀਲ ਬੱਚੀ ਐਡੀ ਹੈ ਜੀ।
ਠੀਕ ਹੈ, ਥੱਲੇ ਤਾਂ ਤੂੜੀ ਵਾਲਾ ਕੋਪੀ ਲਾਈ ਫਿਰਦੀ ਹੈ, ਥੋੜੇ ਥੋੜੇ ਭਣਾ ਪਾਉਣ ਲੱਗ ਗਈ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕੀ ਇਹ ਤੋਂ ਦੁੱਧ ਦਾ ਅੰਦਾਜ਼ਾ ਲਾ ਸਕਦੇ ਆਪਾਂ?
ਦੁੱਧ ਬਾਈ ਜੀ ਇਹਨੇ ਪੈਂਤੀ ਕਿਲੋ ਦੇਣਾ ਜੀ, ਜਿਹੜੇ ਫਾਰਮ ਦੀ ਬੱਚੀ ਹੈ ਜੀ।
ਠੀਕ ਹੈ,
ਇਹਦੀ ਮਾਂ ਦਾ ਰਿਕਾਰਡ ਵੀ ਸੰਤਾਲੀ ਅੜਤਾਲੀ ਕਿਲੋ ਦੁੱਧ ਦਾ ਜੀ। ਬਾਈ ਕੋਲੇ ਸਾਰੇ ਹੀ ਚੰਗਾ ਮਾਲ ਰੱਖਿਆ ਪਿਆ ਜੀ ਉਹਦੇ ਕੋਲੇ, ਸਾਰੀਆਂ ਚਾਲੀ ਤੋਂ ਪਲੱਸ ਵਾਲੀਆਂ ਗਾਵਾਂ ਨੇ ਜੀ।
ਆਪਾਂ ਜੱਟ ਸੌਦਾ ਲਾ ਕੇ ਚੱਲੀਏ ਵੀ ਤੀਹ ਮੰਨ ਕੇ ਲੈ ਲੈ, ਤੀਹ ਤੋਂ ਪਾਰ ਦਊਗੀ।
ਪਾਰ ਦਊ ਬਾਈ ਜੀ ਆਰਾਮ ਦਾ ਗੱਲ। ਇਹ ਬੱਚੀ ਤੀਹ ਕਿਲੋ ਦੁੱਧ ਨਹੀਂ ਪਾਉਂਦੀ ਜੀ, ਫਿਰ ਹੋਰ ਦਾ ਮਤਲਬ ਹੀ ਨਹੀਂ।
ਬੱਚੀ ਚੰਗੀ ਆ ਹਨਾ, ਤੇ ਮੂੰਹ ਮੱਥਾ ਵੀ ਚੰਗਾ, ਜਾਂਦੇ ਹਨ।
ਹਾਂਜੀ ਹਾਂਜੀ।
ਦਿਨ ਕਿਆ ਕੱਢ ਜੂ ਵੀਰ ਮੇਰੇ ਅਜੇ?
ਦਿਨ ਬਾਈ ਜੀ ਤੇ ਬਾਈ ਨੇ ਦੱਸਿਆ ਚਾਰ ਤਰੀਕ ਨੂੰ ਪੂਰੇ ਹੋਣੇ ਆ ਜੀ।
ਹਲੇ ਤਾਂ ਫਿਰ ਉਹ ਲੈ ਜੂ ਦਸ ਦਿਨ ਹਨਾ।
ਹਾਂ, ਹਜੇ ਦਸ ਤੋਂ ਬਾਰਾਂ ਦਿਨ ਲੈ ਜੂ ਬਾਈ ਜੀ।
ਸੋ ਕੱਦ ਕਾਠ ਪੂਰਾ ਫੁੱਲ ਆ ਜਾਵਾਂ ਤੇ ਜਿੰਦ ਜਾਨ ਬਰੀਡ ਕੁਆਲਿਟੀ ਪੂਰੀ ਫੁੱਲ ਆ। ਮਾੜੇ ਬੱਚੇ ਦੇ ਪੈਰ ਨਾ ਧਰ ਦੇ ਕਿਤੇ। ਤੇ ਦੇਖੋ ਲੇਵਲ ਹੋਊਗਾ, ਕਿਆ ਬਾਤ ਆ, ਪੂਰੀ ਸੋਹਣੀ ਬੱਚੀ ਆ ਜਮਾਂ, ਫੁੱਲ ਬਰੀਡ ਜਿੰਦ ਜਾਨ ਦੇ ਵਿੱਚ। ਪਲੂਣ ਪਹਿਲਾ ਸੂਆ ਸੁੰਦੀ ਆ, ਮੂੰਹੋਂ ਦੋ ਦੰਦ ਆ ਜਮਾਂ। ਸੋ ਦੇਖੋ ਕਿਆ ਪਤਾ, ਸਾਈਜ਼ ਪੂਰਾ ਫੁੱਲ ਆ ਤੇ ਬਾਕੀ ਲੇਵਾ ਵਗੈਰਾ ਢੇਰ ਤੋਂ ਦੇਖ ਸਕਦੇ ਹੋ। ਸੋਹਣੇ ਚਾਰ ਸੁਥਰੇ ਚਾਰੇ ਥਾਂ ਨਿਖਣਵੇਂ ਸਾਫ ਸੁਥਰੇ, ਬਿੱਥੀ ਤੇ ਪਾਣੀ ਦੀ ਧਿਆਈ ਹੈ ਥੋੜੀ ਹਨਾ।
ਹਰਕਤ ਮੰਨਦੀ ਆ ਬਾਈ ਥੋੜੀ ਜਿਹੀ ਪੂਰੀ ਵੀ ਨਾ।
ਠੀਕ ਹੈ, ਸੋ ਦੇਖੋ ਤੋਰਾ ਵਗੈਰਾ ਦੇਖੋ ਬੱਚੀ ਦਾ ਪੂਰਾ ਸੋਹਣਾ ਸਾਫ ਸੁਥਰਾ, ਪੂਰੀ ਬਰੀਡ ਕੁਆਲਿਟੀ ਦੇ ਵਿੱਚ ਆ। ਪਲੂਣ ਪਹਿਲਾ ਸੂਆ ਸੁੰਦੀ ਆ ਤੇ ਦੇਖੋ ਪੈਰਾਂ ਉੱਪਰ ਦੀ ਖੜਨੀ ਖੁੜਨੀ ਜਮਾ ਘੋੜੀ ਵਰਗੀ।
ਦੋ ਦੰਦ ਆ ਬਾਈ ਜੀ, ਪੂਰੀ ਠੰਡੀ ਸੀਲ ਆ ਬੱਚੀ ਜੀ।
ਠੀਕ ਹੈ, ਤੇ ਇਹਦਾ ਭਾਅ ਯਾਰ ਕੀ ਹੋਊਗਾ?
ਇਹਦਾ ਭਾਵ ਯਾਰ ਬਾਈ ਜੀ ਫੋਨ ਤੇ ਕਰਾਂਗੇ ਆਪਾਂ, ਜਾਇਜ਼ ਹੀ ਦੇ ਦਿਆਂਗੇ।
ਠੀਕ ਹੈ, ਜਾਇਜ਼ ਗੱਲ ਆ। ਅੱਗੇ ਹੁਣ ਆਪਾਂ ਗੱਲ ਕਰਦੇ ਦੋ ਨੰਬਰ ਬੱਚੀ ਕਿਹੜਾ ਸੂਆ ਸੁੰਦੀ ਆ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂੰਦੀ ਆ ਬਾਈ ਜੀ।
ਕਿਆ ਕਿੰਨੇ ਲੈਂਦੀ ਆ?
ਇਹ ਬਾਈ ਲੈਂਦੀ ਹੈ ਜੀ ਹਜੇ ਪੰਜ ਚਾਰ ਦਿਨ ਜੀ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ।
ਹਾਂਜੀ ਹਾਂਜੀ।
ਕੀ ਇਹਦਾ ਪਲੂਣ ਦਾ ਦੁੱਧ ਦੱਸਿਆ ਮਾਲਕਾਂ ਨੇ?
ਇਹਦਾ ਬਾਈ ਜੀ ਅਠਾਰਾਂ ਕਿਲੋ ਦੁੱਧ ਪਲੂਨ ਨੇ ਕੱਢਿਆ ਪਿਆ ਜੀ ਬੈਣ ਨੇ ਜੀ।
ਅਠਾਰਾਂ ਕਿਲੋ ਪਲੂਣ ਨੇ।
ਹਾਂਜੀ ਹਾਂਜੀ। ਠੰਡੀ ਸੀਲ ਬਹੁਤ ਆ ਬਾਈ ਜੀ, ਕੋਈ ਲੱਤ ਨਹੀਂ ਛਾੜਨੀ ਜੀ।
ਐਤਕੀ ਅੰਦਾਜ਼ਾ ਲਾਈਏ?
ਬਸ ਵੀਹ ਕਿਲੋ ਮੰਨ ਕੇ ਲੈ ਲੈ ਬਾਈ ਜੀ।
ਜਾਇਜ਼ ਗੱਲ ਆ, ਵੀਹ ਕਿਲੋ ਹਨਾ।
ਹਾਂ, ਬਾਕੀ ਅਗਲੇ ਦੀ ਆਪਦੀ ਸੇਵਾ ਦਾ ਹੁੰਦਾ ਜੀ, ਪਰ ਹੁਣ ਵੀਹ ਕਿਲੋ ਦੁੱਧ ਮੰਨ ਕੇ ਲੈ ਲੈ ਬਾਈ ਅਗਲਾ ਜੀ। ਆ ਦੇਖ ਲਓ, ਹਜੇ ਬੰਨ ਆ ਜੀ ਬਹਿੜ ਨੇ, ਪੰਜ ਸੱਤ ਦਿਨ ਕੱਢਦੀ ਆ ਹਲੇ ਬਾਈ।
ਠੀਕ ਹੈ, ਭਾਅ ਇਹਦਾ ਵਾਜਬ ਹੋਊਗਾ।
ਭਾ ਇਹਦਾ ਆਵਾਜ਼ ਹੋਊਗਾ ਬਾਈ ਜੀ।
ਤੋਰੀ ਫਿਰ ਇਹਨੂੰ ਵੀ ਕਰਾਂ।
ਸੋ ਵੀਰੋ ਤੋਰ ਕੇ ਆਪਾਂ ਦੋ ਕੁ ਨਗ ਦਿਖਾ ਦਿੰਦੇ ਹਾਂ, ਬਾਕੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇ ਦਾਂਗੇ, ਕਿਉਂਕਿ ਨਗ ਕਾਫੀ ਆ, ਕਿਉਂਕਿ ਹੁਣ ਜਿਵੇਂ ਗਰਮੀ ਆ ਗਈ, ਮੱਝਾਂ ਬਹੁਤ ਘੱਟ ਮਿਲਦੀਆਂ ਹੈਗੀਆਂ, ਮੱਝਾਂ ਵੀ ਕਾਫੀ ਆ। ਸੋ ਦੋ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, ਵੀਹ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ, ਮੁੱਲ ਫੋਨ ਤੇ ਹੋਊਗਾ, ਦਿਨ ਕੁਝ ਕੁ ਲੈਂਦੇ ਆ, ਤੋਰਾ ਤਾਰਾ ਕੱਦ ਕਾਠ ਚੰਗਾ, ਜਿੰਦ ਜਾਨ ਵਾਲੀ ਆ। ਇਹ ਤਿੰਨ ਨੰਬਰ ਬੱਚੀ ਜਿਹੜੀ ਆਪਾਂ ਕੱਚੀ ਦੇਖੀ ਨੇ, ਕਿੰਨੇ ਟਾਈਮ ਦੀ ਕੱਚੀ ਆ ਇਹ?
ਇਹ ਬਾਈ ਲੈ ਜੂ ਜੀ ਪੰਦਰਾਂ ਤੋਂ ਵੀਹ ਦਿਨ ਬਾਈ ਜੀ ਬਾਕੀ ਹੈ ਇਹ।
ਇਹ ਥੋੜੀ ਜਰਸੀ ਟਾਈਪ ਚ ਆ ਗਈ ਨਾ।
ਹਾਂ, ਜਰਸੀ ਟਾਈਪ ਚ ਆ ਗਈ ਬਾਈ ਜੀ, ਠੰਡੀ ਸੀਲ ਬਹੁਤ ਹੈ ਜੀ ਇਹਦੀ, ਚਾਹੇ ਜਵਾਕ ਚੋਈ ਚੱਲੇ ਚਾਹੇ ਕੋਸਾ, ਫਲੀਆਂ ਵਰਗੇ ਥਣ ਪਏ ਆ ਬਾਈ ਜੀ।
ਠੀਕ ਹੈ, ਠੀਕ ਹੈ, ਭਾਅ ਵਾਜਬ ਹੋਊ ਜਮਾਂ।
ਭਾਅ ਇਹਦਾ ਬਾਜ ਹੋਊ ਬਾਈ ਜੀ।
ਠੀਕ ਹੈ, ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ ਜੀ ਦਾ ਅਠਾਰਾਂ ਤੋਂ ਵੀਹ ਲੀਟਰ ਮੰਨ ਕੇ ਚੱਲੇ ਜੀ, ਕੱਚੀ ਪੰਦਰਾਂ ਤੋਂ ਵੀਹ ਦਿਨ ਵੀ ਲੈ ਕੇ ਜਾ ਸਕਦੀ ਹੈ।
ਕੱਚੀ ਪੰਦਰਾਂ ਦਿਨ ਲੈ ਜੀ, ਤੇ ਰੇਟ ਪੂਰਾ ਵਾਜਬ ਹੋਊਗਾ, ਜਿਹੜਾ ਲੈ ਗਿਆ ਦੋ ਪੈਸੇ ਦਊਗਾ।
ਪੂਰਾ ਬਾਜ ਬਾਈ ਜੀ, ਦੇਊਗਾ ਜੀ ਦੇਊਗਾ।
ਅੱਗੇ ਚੌਥੇ ਨੰਬਰ ਤੇ ਆ ਗਈ ਬੂਰੀ ਮੱਝ, ਕਿਹੜਾ ਸੂਆ ਸੂਈ ਵੀ ਆ?
ਹਾਂਜੀ ਹਾਂਜੀ। ਇਹ ਬਾਈ ਤੀਜਾ ਸੂਆ ਸੂਈ ਹੈ ਜੀ, ਬੱਚਾ ਬੂਰਾ ਬਾਈ ਜੀ, ਸੂਈ ਹੈ ਜੀ ਹਫ਼ਤੇ ਦੀ, ਕੱਟੀ ਆ ਬਾਈ ਜੀ।
ਬੱਚਾ ਬੂਰਾ ਹੀ ਆ, ਕੱਟਾ ਜਾਂ ਕੱਟੀ? ਬੂਰੀ ਕੱਟੀ, ਹਫਤੇ ਸੂਈ, ਦੁੱਧ ਕਿੰਨਾ?
ਦੁੱਧ ਹੁਣ ਹੋਊ ਬਾਈ ਜੀ ਬਾਰਾਂ ਕਿਲੋ ਇਸ ਵੇਲੇ ਤਿਆਰ ਜੀ।
ਭਾਅ ਕਿੱਡਾ ਕੁ ਇਹਦਾ?
ਭਾ ਬਸ ਸਾਰੇ ਆਪਣੇ ਕੋਲੇ ਬਾਈ ਜੀ ਐ ਮੰਨ ਕੇ ਚੱਲੋ ਇੰਨੇ ਮਾਲ ਚ ਬਾਹਰ ਤੋਂ ਕੈਮਰਾ ਲੱਖ ਤੋਂ ਲੈ ਕੇ ਸਵਾ ਲੱਖ ਤੱਕ ਆਪਣੇ ਕੋਲੇ ਮਈਆਂ ਹੁੰਦੀਆਂ ਨੇ ਬਾਈ।
ਇਹ ਲੱਖ ਤੋਂ ਲੈ ਕੇ ਪੱਚੀ, ਦੋ ਟਾਈਮ ਚਵਾ ਕੇ ਦੇ ਦਾਂਗੇ।
ਦੋ ਟਾਈਮ ਚਵਾ ਕੇ ਦੇਵਾਂਗੇ ਬਾਈ ਜੀ।
ਠੀਕ ਹੈ, ਵਿੱਚ ਪਲੂਣ ਤੇ ਦੂਜੇ ਸੂਏ ਸਾਰੀਆਂ ਹਨਾ।
ਹਾਂਜੀ ਹਾਂ, ਇੱਕ ਅੱਧੀ ਝੋਟੀ ਗੱਭਣਾ ਜੀ, ਬਾਕੀ ਦਾ ਮਾਲ ਸੂਇਆ ਬਈ ਸਾਰਾ ਆਪਣੇ ਕੋਲੇ।
ਠੀਕ ਆ, ਸਾਰੇ ਸੂਈਆਂ ਸਵਾਈਆਂ ਹਨਾ,
ਪਹਿਲਾ ਦੂਜਾ ਸੂਆ ਤੀਜਾ ਸੂਆ ਐਂਡਾ ਜੀ ਆਪਣੇ ਨਾ ਲੱਖ ਤੋਂ ਅੰਦਰ ਬਾਈ ਜੀ ਕੋਈ ਨਹੀਂ ਹੈਗੀ ਜੀ, ਨਾ ਮਿਲਦੀ ਵੀ ਹੈ ਨਹੀਂ ਜੀ।
ਤੇ ਲੱਖ ਤੋਂ ਅੰਦਰ ਹੈ ਨਹੀਂ ਕੋਈ, ਮਿਲਦੀ ਵੀ ਹੈ ਨਹੀਂ ਉਹਨਾਂ ਨੂੰ। ਠੀਕ ਆ, ਸੋ ਸਿੰਗ ਸੁੰਗ ਦੇਖੋ ਝੋਟੀਆਂ ਦੇ ਬਹੁਤ ਚੰਗੇ, ਸਾਫ ਸੁਥਰੇ, ਚੰਗੀਆਂ ਜਿੰਦ ਜਾਨ ਵਾਲੇ। ਬਾਕੀ ਅੱਗੇ ਵਹਿੜਾ ਹਨਾ। ਤੇ ਇੱਕ ਤੋਕੜ ਗੱਭਣ ਦੱਸ ਦੇ ਕਿਹੜੀ ਆ,
ਹਾਂਜੀ ਹਾਂਜੀ। ਆਹ ਤੋਕੜ ਗੱਭਣ ਬੈਠਾ ਬਾਈ ਜੀ, ਆਹ ਢਾਈ ਮਹੀਨਿਆਂ ਦੀ ਗੱਭਣਾ ਜੀ, ਇਹ ਚੈੱਕ ਕਰਾ ਕੇ ਦੇਵਾਂਗੇ ਬਾਈ ਜੀ, ਜਮਾ ਓਕੇ ਕਰਾ ਕੇ ਜੀ।
ਕਿੰਨੇ ਟਾਈਮ ਦੀ ਚੈੱਕ ਕਰਾਤੀ? ਠੀਕ ਹੈ,
ਅਠਾਰਾਂ ਕਿਲੋ ਦੁੱਧ ਮੰਨ ਕੇ ਲਓ ਜੀ ਬਾਈ, ਹੈ ਵੀਹ ਕਿਲੋ ਦੁੱਧ ਦੇ ਥੱਲੇ ਆਪਾਂ ਅਠਾਰਾਂ ਹੀ ਕਹਾਂਗੇ।
ਅਠਾਰਾਂ ਨੌ,
ਅਗਲਾ ਦੋ ਟਾਈਮ ਚ ਹੋਵੇ ਤਿੰਨ ਟਾਈਮ ਚ ਹੋਵੇ ਜੀ, ਚਵਾਈ ਕਰਾ ਕੇ ਦੇ ਦੇਂਗੇ ਜੀ ਆਪਾਂ।
ਬੱਚਾ ਹੈ ਨਹੀਂ ਨਾਲ,
ਨਾ ਬੱਚਾ ਹੈਗਾ, ਬੱਚੀ ਬੈਠੀ ਆ ਬਾਈ ਜੀ ਬਾਹਰ।
ਬੱਚੀ ਵੀ ਨਾਲ ਦੇਵਾਂਗੇ। ਆਹ ਖੜੀ ਜਿਹੜੀ ਬੱਚੀ ਨਾਲ ਦੇਵਾਂਗੇ, ਭਾਅ ਫੋਨ ਤੇ ਹੋਊਗਾ,
ਹਾਂਜੀ ਹਾਂਜੀ, ਬੱਚੀ ਵੀ ਨਾਲ ਦੇਵਾਂਗੇ ਜੀ। ਹਾਂਜੀ ਹਾਂਜੀ। ਭਾਅ ਫੋਨ ਤੇ ਹੋਊਗਾ ਬਾਈ ਜੀ ਇਹਦਾ।
ਚਵਾ ਕੇ ਦੋ ਟਾਈਮ ਦੇ ਦਾਂਗੇ ਤੇ ਚੈੱਕ ਕਰਾ ਕੇ ਦੇਵਾਂਗੇ।
ਹਾਂ ਹਾਂ, ਚੈੱਕ ਕਰਾ ਕੇ ਦੇਵਾਂਗੇ, ਜਮਾ ਤਸੱਲੀ ਕਰਾ ਕੇ ਦੇਵਾਂਗੇ ਬਾਈ ਜੀ ਅਗਲੇ ਨੂੰ।
ਠੀਕ ਹੈ, ਸੋ ਵੀਰੋ ਚੈੱਕ ਕਰਵਾ ਕੇ ਤੁਹਾਨੂੰ ਮਿਲੂਗੀ ਬੱਚੀ। ਮੂੰਹ ਮੱਥਾ ਦੇਖੋ, ਸੂਆ ਕਿਹੜਾ ਸੂਈ ਵੀ ਇਹ?
ਸੂਆ ਪਹਿਲਾਂ ਬਾਈ, ਦੰਦਾਂ ਚ ਬਾਈ ਬੱਸੀ ਵੀ।
ਠੀਕ ਹੈ, ਪਹਿਲਾ ਸੂਆ, ਕੱਦ ਕਾਠ ਬਹੁਤ ਆ, ਫੁੱਲ ਵੱਡਾ ਸਾਈਜ਼ ਆ, ਅਠਾਰਾਂ ਤੋਂ ਲੈ ਕੇ ਵੀਹ ਦੇ ਵਿੱਚ ਵਿੱਚ ਦੁੱਧ ਹਾਜ਼ਰ ਆ।
ਹਾਂਜੀ
ਤੇ ਦੂਜੇ ਸੂਏ ਦੀ ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਨਫਰਮ ਆ ਜਾਵਾਂ। ਜਿਵੇਂ ਆਪਾਂ ਤਾਜੀ ਲੈਣੇ ਉਹਦੇ ਨਾਲ ਵੱਟਾ ਪੈ ਜੂ ਫਿਰ ਤੀਹ ਹਜ਼ਾਰ ਰੇਟ ਦਾ ਇਹਦਾ।
ਹਾਂਜੀ ਹਾਂਜੀ ਬਾਈ, ਚੀਜ਼ ਚੀਜ਼ ਵੇਖ ਹੈ ਜੀ।
ਠੀਕ ਹੈ, ਉਸ ਹਿਸਾਬ ਨਾਲ ਫਾਇਦਾ ਹੋਊਗਾ ਬੰਦੇ ਦਾ।
ਹਾਂ ਤਾਂ ਹਾਂਜੀ ਹਾਂਜੀ,
ਸੋ ਦੇਖੋ ਕੱਦ ਕਾਠ ਬਹੁਤ ਆ, ਫਾਇਦਾ ਹੋਊਗਾ ਰੇਟ ਦੇ ਵਿੱਚ, ਕਿਉਂਕਿ ਬਹੁਤ ਵੀਰ ਮੰਗਦੇ ਤੋਕੜ ਗੱਭਣ ਚੈੱਕ ਪਾਸ ਹੋਵੇ ਜਮਾ। ਸੋ ਦੇਖੋ ਥਣ ਤੁਹਾਨੂੰ ਪੂਰਾ ਚੰਗਾ ਤੇ ਚੋਣ ਚਵਾ ਜਮਾ ਇੱਕ ਨੰਬਰ ਆਈ।
ਜਮਾ ਇੱਕ ਨੰਬਰ ਬਾਈ ਜੀ, ਉਹਦਾ ਸਾਹਮਣੇ ਆ ਜਾਣੀ ਇਹ ਚੀਜ਼।
ਠੀਕ ਹੈ, ਤੇ ਬਾਕੀ ਇੱਧਰ ਫੇਰ ਮਾਲ ਆ ਗਿਆ ਮੱਝਾਂ ਫੇਰ ਹਨਾ।
ਹਾਂਜੀ ਹਾਂਜੀ।
ਇਹਨਾਂ ਵਿੱਚੋਂ ਤੋਕੜ ਗੱਭਣ ਕਿਹੜੀ ਹੈ?
ਇਹਨਾਂ ਚੋਂ ਇੱਕ ਦਾ ਝੋਟੀ ਤੋਕੜ ਗੱਭਣਾ ਵੀਰੇ।
ਕੈ ਮਹੀਨਿਆਂ ਦੀ?
ਇਹ ਬਾਈ ਢਾਈ ਮਹੀਨਿਆਂ ਦੀ ਗੱਭਣਾ ਜੀ, ਪਿੱਛੇ ਉਹ ਕੱਟੀ ਆ ਜੀ ਇਹਦੇ।
ਨੀਲੀ ਰਾਵੀ ਦੀ, ਕਾਲੀ ਕੱਟੀ, ਕਾਲੀ ਕਾਲੀ ਕੱਟੀ ਨਾਲ ਅੱਠ ਕਿਲੋ ਦੁੱਧ, ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਨਾ ਨਾ ਦੂਜੀ ਜੀ। ਹਾਂਜੀ ਹਾਂਜੀ, ਅੱਠ ਕਿਲੋ ਦੁੱਧ ਆ ਬਾਈ ਜੀ ਇਹ ਥੱਲੇ, ਅੱਠ ਕਿਲੋ ਦੁੱਧ ਆ ਜੀ, ਢਾਈ ਮਹੀਨੇ ਦੀ ਗੱਭਣ ਜੀ।
ਤੇ ਦੂਜੀ
ਇੱਕ ਆਹ ਝੋਟੀ ਹੈ ਜੀ, ਇਹ ਵੀ ਢਾਈ ਮਹੀਨੇ ਦੀ ਗੱਭਣ ਆ ਜੀ, ਚੈੱਕ ਪਾਸ ਆ ਬਾਈ, ਬੱਚਾ ਇਹਦੇ ਪਿੱਛੇ ਹੈ ਨਹੀਂ, ਸੱਤ ਕਿਲੋ ਦੁੱਧ ਆ ਜੀ।
ਠੀਕ ਹੈ, ਸੱਤ ਕਿਲੋ ਦੁੱਧ ਮਿਲਦੀ ਫਿਰ ਚਾਰ ਤੇ
ਹਾਂਜੀ ਹਾਂ, ਪਹਿਲਾਂ ਝੋਟੀ ਦੀ ਚਾਟ ਤੇ ਜੀ।
ਤੇ ਅੱਗੇ ਹੋਰ ਫਿਰ।
ਅੱਗੇ ਇੱਕ ਆ ਨੀਲੀ ਰਾਵੀ ਮੈਂ ਆ ਗਈ ਜੀ, ਤੀਜਾ ਸੂਆ ਸੂਈ ਹੈ ਜੀ, ਮਗਰਾ ਬੱਚਾ ਨੀਲਾ ਰਾਵਾ, ਕੱਟਾ ਆ ਗਿਆ ਜੀ, ਅੱਠ ਕਿਲੋ ਦੁੱਧ ਆ ਜੀ ਮੈਂ ਥੱਲੇ ਥੱਲੇ।
ਠੀਕ ਹੈ, ਨੀਲੀ ਰਾਵੀ ਦੀ ਕੱਟੀ ਕੱਟਾ ਆ ਗਿਆ ਨਾ। ਅੱਠ ਕਿਲੋ ਦੁੱਧ, ਢਾਈ ਮਹੀਨੇ ਚੈੱਕ ਪਾਸ, ਚਾਰ ਮਹੀਨੇ ਚੈੱਕ ਕਰਾ ਕੇ ਦੇਵਾਂ।
ਹਾਂਜੀ ਹਾਂਜੀ, ਨਾ ਨਾ ਚਾਰ ਮਹੀਨੇ ਦੀ ਜੀ, ਚਾਰ ਮਹੀਨੇ ਚੈੱਕ ਕਰਾ ਕੇ ਦੇਵਾਂਗੇ ਜੀ।
ਠੀਕ ਹੈ, ਨੰਬਰ ਬੋਲ ਜੀ ਆਪਣਾ ਦੁਬਾਰੇ।
ਨੜਿਨਵੇਂ ਇੱਕ ਅੜਤਾਲੀ ਬਾਈ ਦਸ ਇੱਕ ਸਤਾਨਵੇਂ ਜੀ।
ਮੰਨ ਲਾ ਜਿਹੜਾ ਕੋਈ ਬੰਦਾ ਇੱਥੇ ਆ ਗਿਆ, ਪੱਲੇ ਪਊ ਗੱਲ।
ਹਾਂਜੀ ਹਾਂ, ਪੱਲੇ ਪਊ ਬਾਈ ਜੀ, ਆਪਣੇ ਕੋਲੇ ਹਰ ਪ੍ਰਕਾਰ ਦਾ ਪਸ਼ੂ ਆ ਜੀ, ਤੋਕੜ, ਗੱਭਣ, ਗਾਂ, ਮੱਝ, ਲੱਖ ਤੋਂ ਥੱਲੇ ਕੋਈ ਹੈ ਨਹੀਂ ਜੀ, ਲੱਖ ਤੋਂ ਪਾਰ ਪਾਰ ਝੋਟੀਆਂ ਨੇ ਆਪਣੇ ਕੋਲੇ ਜੀ।
ਠੀਕ ਹੈ, ਠੀਕ ਹੈ, ਜੋ ਜਾਇਜ਼ ਗੱਲ, ਲੱਖ ਤੋਂ ਪਾਰ, ਲੱਖ ਤੋਂ ਕੰਮ ਸਟਾਰਟ ਹੋਊਗਾ ਜਮਾ, ਤੇ ਉੱਪਰ ਜਿਹੇ ਜਿਹੀ ਮਰਜ਼ੀ ਚੋ ਕੇ ਲੈ ਸਕਦੇ ਹੋ।
ਹਾਂਜੀ ਹਾਂ, ਹਾਂਜੀ ਹਾਂ।
ਇੱਥੇ ਲਗਭਗ ਦਸ ਬਾਰਾਂ ਤਾਂ ਮੱਝਾਂ ਹੀ ਖੜੀਆਂ ਇੱਥੇ। ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।